ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ। ਪੜੋ ਬਾਣੀ, ਢਿੱਲੇ ਜਿਉ। ਸਿਰ ਧਰ ਤਲੀ ਗਲੀ ਮੇਰੀ ਆਵੋ, ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ।
ਇਕ ਮਾਰਗ ਪੈਰ ਧਰੀਜੈ, ਇਕ ਮਾਰਗ ਪੈਰ ਧਰੀਜੈ,
ਪੈਰ ਧਰੀਜੈ, ਇਕ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਨ ਨ ਕੀਜੈ, ਸਿਰ ਦੀਜੈ ਕਾਨ ਨ ਕੀਜੈ, ਸਿਰ
ਕਾਨ ਨ ਕੀਜੈ, ਸਿਰ ਦੀਜੈ ਕਾਨ ਨ ਕੀਜੈ।
ਪਹਿਲਾ ਬਚਨ ਮਹਾਰਾਜ ਨੇ ਭਗਤ ਮਾਲਾ ਚ ਵੰਡਿਆ ਵੀ ਝੂਠ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਅੰਮ੍ਰਿਤ ਵੇਲੇ ਉੱਠ ਕੇ ਜੁੜਨਾ, ਨਾਮ ਸਿਮਰਨ ਤੇ ਚੌਥਾ ਕੇਸ ਸੁੱਚੇ ਰੱਖਣੇ। ਇਹ ਰੱਬ ਦੀ ਮੋਹਰ ਆ ਤੇ ਦੂਜੇ ਸਾਰੇ ਧਰਮਾਂ ਵਾਲੇ ਪੱਕੇ ਆ, ਤੇ ਆਪਾਂ ਕਿੱਧਰ ਨੂੰ ਤੁਰ ਪਏ ਵੀ ਆਖੋ ਸਤਨਾਮ। ਦਾਦਾ ਨਿਹੰਗ ਸਿੰਘ ਸੀ, ਪਿਓ ਨੇ ਕੁੜਤਾ ਪਜਾਮਾ ਸਾਫ ਸੂਰਤ ਤੇ ਗਾਂਹ ਮੁੰਡਿਆਂ ਦਾ ਪਤਾ ਹੀ ਨਹੀਂ ਲੱਗਦਾ। ਤੇ ਜਿਹੜੇ ਸਰਪੰਚ ਕੋਲੇ, ਐਮ ਐਲ ਏ ਕੋਲੇ ਮੋਹਰ ਹੀ ਨਹੀਂ ਹੈਗੀ ਤੇ ਉਹਨੂੰ ਕੌਣ ਆਖੂਗਾ ਆਖੋ ਸਤਨਾਮ? ਮਾਫੀ ਦਿਓ, ਇਹੀ ਪ੍ਰਚਾਰ ਹੈ ਨਾ, ਜੇ ਸਾਡੀ ਗੁਰੂ ਦੀ ਮੋਹਰ ਹੀ ਗਵਾ ਲਈ ਅਸੀਂ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਈਆ ਦੇ ਕੇ ਗੁਰੂ ਦੀ ਮੋਹਰ ਗਵਾਉਣ ਦਾ। ਕਾਇਆ ਰੰਗਣ ਜੇਠੀਐ ਪਿਆਰੇ ਪਾਈਐ ਨਾਉ, ਰੰਗਣ ਵਾਲਾ ਜੇ ਰੰਗੈ ਸਭ ਐਸਾ, ਜਿਨ ਕੇ ਚੋਲੇ ਰਤੜੇ ਪਿਆਰੇ ਧੰਨ ਬਾਬਾ ਦਰਸ਼ਨ ਸਿੰਘ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਧੂੜ ਤਿਨਾ ਕੀ ਜੇ ਮਿਲੈ ਜੀ। ਬਾਬੇ ਨਾਨਕ ਦੇ ਪੰਜ ਛੇ ਬਚਨ ਸੀ, ਝੂਠ ਨਹੀਂ ਬੋਲਣਾ, ਹੱਕ ਨਹੀਂ ਖਾਣਾ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਨਾ ਢਾਈ ਘੰਟੇ ਦੋ ਰੋਜ਼ ਦਾ। ਕੌਣ ਕਰਦੇ? ਹੁਣ ਤੇ ਕਈ ਇਹੋ ਜਿਹੇ ਆ ਗਏ, ਉਹ ਕਹਿੰਦੇ ਸਤਨਾਮ ਵਾਹਿਗੁਰੂ ਜੀ ਹੈਗਾ ਹੀ ਨਹੀਂ, ਆਖੋ ਸਤਨਾਮ। ਉਹ ਉਹੀ ਕੀ ਕਰੋਗੇ ਤੁਸੀਂ? ਤੇ ਬਾਣੀ ਕਹਿਣ ਡਈ ਆ, ਹੁਣੇ ਤੁਸੀਂ ਪੜ੍ਹਿਆ, ਪ੍ਰਭ ਕਾ ਸਿਮਰਨ ਸਭ ਤੇ, ਪ੍ਰਭ ਕੈ ਸਿਮਰਨ ਉਧਰੇ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਜਿਹੜੀ ਬਿਮਾਰੀ ਸਾਨੂੰ ਸਾਰਿਆਂ ਨੂੰ ਚਿੰਬੜ ਗਈ ਭੁੱਖ ਦੀ, ਮਾੜੀ ਜਿਹੀ ਬੁਰਕੀ ਕਿਤੇ ਕੋਈ ਵੱਧ ਪਾ ਦਿੰਦਾ ਤੇ ਉੱਥੇ ਜਾ ਕੇ ਬਹਿ ਜਾਂਦੇ ਆ। ਕੌਮ ਦਾ ਤਾਈਓ ਨਹੀਂ ਕੁਝ ਬਣਿਆ ਪਿਆ। ਜਿਹਦੇ ਮੂੰਹ ਵੱਲੇ ਵੇਖੀਦਾ ਵੀ ਇਹ ਸਾਡੀ ਬਾਂਹ ਫੜੂਗਾ, ਬਾਅਦ ਚ ਪਤਾ ਲੱਗਦਾ ਉਹ ਦੂਜਿਆਂ ਨਾਲ ਤੁਰਿਆ ਫਿਰਦਾ। ਆਖੋ ਸਤਨਾਮ। ਸਾਰੀ ਭੁੱਖ ਦੀ ਖੇਡ ਆ ਨਾ। ਸੁਥਰੇ ਸ਼ਾਹ ਪ੍ਰਸ਼ਾਦਾ ਤਿਆਰ ਕਰਕੇ ਲਿਆਏ ਮਹਾਰਾਜ ਸਾਹਿਬ ਗੁਰੂ ਹਰਿਰਾਏ ਸਾਹਿਬ ਤਖਤ ਤੇ ਬੈਠੇ। ਗੱਲ ਬੜੀ ਪਿਆਰੀ ਤੇ ਬੜੀ ਰੂਹ ਨਾਲ ਉਹਨਾਂ ਨੇ ਵਿਵੇਕ ਦੇ ਪਹਿਰੇ ਨਾਲ ਜਲ ਪਾਣੀ ਤਿਆਰ ਕੀਤਾ ਹੈ। ਬ੍ਰਹਮ ਗਿਆਨੀ ਹੱਸ ਕੇ ਸਿੱਖਿਆ ਦੇ ਜਾਂਦੇ ਸੀ ਡੂੰਘੀ। ਥਾਲ ਤਿਆਰ ਕਰਕੇ ਮਹਿਰਮ ਦੇ ਅੱਗੇ ਰੱਖਿਆ। ਸੰਗਤ ਬੜੀ ਬੈਠੀ, ਕਹਿੰਦੇ ਪਾਤਸ਼ਾਹ ਭੋਗ ਲਾ ਦਿਓ।
ਹੁਣ ਲਾਵੋ ਭੋਗ ਹਰ ਰਾਏ, ਮਹਾਰਾਜ ਭੋਗ ਲਾ ਦਿਓ। ਤੇ ਸੱਚੇ ਪਾਤਸ਼ਾਹ ਮੁਸਕਰਾ ਪਏ, ਕਹਿੰਦੇ ਸੁਥਰੇ ਸ਼ਾਹ, ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਨਾ, ਉਹਨੂੰ ਭੋਗ ਲਵਾ ਦੇ। ਹੁਣ ਸਾਰੀ ਸੰਗਤ ਦੇ ਨੇਤਰਾਂ ਦੀ ਨੂਰ ਮਹਾਰਾਜ ਦੇ ਚਿਹਰੇ ਵੱਲ ਚਲੇ ਗਏ ਵੀ ਸੋ ਸਤਿਗੁਰ ਪਿਆਰਾ, ਵੀ ਪਿਆਰੇ ਨੂੰ ਲਵਾਓ। ਸਭ ਤੋਂ ਪਿਆਰੇ ਤੇ ਗੁਰੂ ਹਰਿਰਾਏ ਸਾਹਿਬ ਹੀ ਹੈ ਨਾ, ਪਰ ਉਹਨੇ ਕੁਛ ਹੋਰ ਕਰਤਾ। ਜੁੜਿਆ ਸੀ ਅੰਦਰੋਂ, ਦੁਨੀਆ ਨੂੰ ਸਮਝਾਉਣ ਲਈ ਬੜਾ ਕੁਝ ਕਰਨਾ ਪੈਂਦਾ ਏ। ਉਹਨਾਂ ਦਾ ਜੀਵਨ ਹੀ ਪ੍ਰਚਾਰ ਸੀ, ਅਸੀਂ ਇਕੱਲੇ ਪ੍ਰਚਾਰਕ। ਆਖੋ ਸਤਨਾਮ। ਧੰਨ ਬਾਬਾ ਬੁੱਢਾ ਸਿੰਘ ਪਹਿਲੇ ਹੈੱਡ ਗ੍ਰੰਥੀ ਸੀ। ਬਾਬਾ ਬੁੱਢਾ ਸਾਹਿਬ ਕਿੰਨੀ ਟੋਕਰੀ ਢੋਈ, ਕਿੰਨੇ ਜੂਠੇ ਭਾਂਡੇ ਮਾਂਜੇ, ਕਿੰਨੀ ਸੰਗਤ ਨੂੰ ਪੱਖਾ ਝੱਲਿਆ, ਨਾਲੇ ਅੱਜ ਦੇ ਹੈੱਡ ਗ੍ਰੰਥੀ ਕਰ ਲੈਣਾ। ਆਖੋ ਸਤਨਾਮ। ਫਰਕ ਸਾਡੇ 'ਚ ਵੀ ਆ। ਧੰਨ ਮੇਰੇ ਭਾਈ ਗੁਰਦਾਸ ਜੀ, ਗੁਰੂ ਘਰ ਦੇ ਵੇਦ ਵਿਆਸ ਪਹਿਲੇ ਕਥਾਵਾਚਕ, ਕਿੰਨੇ ਘੋੜਿਆਂ ਦੀ ਨਿੱਧ ਚੁੱਕੀ, ਕਿੰਨੇ ਸਰੂਪ ਲਿਖੇ, ਹਰ ਵੇਲੇ ਸੰਗਤ ਦੇ ਜੋੜਿਆਂ ਵਿੱਚ ਸੇਵਾ ਸਿਮਰਨ 'ਚ ਜਥੇਦਾਰਾਂ ਦੀ ਗੱਲ ਕਰਦੇ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ, ਦੱਸ ਰਣਜੀਤ ਸਿੰਘ ਢਿੱਲਾ ਮੂੰਹ ਕੀਤਾ ਈ, ਚੜ੍ਹਦੀ ਕਲਾ 'ਚ ਰਹੀਦਾ ਹੁੰਦਾ। ਜਥੇਦਾਰ ਵੇਖੋ ਗੱਜ ਕੇ ਫਤਿਹ ਬੁਲਾ ਕੇ ਤੇ ਸ਼ੇਰੇ ਪੰਜਾਬ ਇੰਨਾ ਸਤਿਕਾਰ ਕਰਦਾ, ਜਦੋਂ ਸਿੰਘ ਸਾਹਿਬ ਦੀ ਐਂਟਰੀ ਹੁੰਦੀ ਸੀ ਆਪਣਾ ਤਖਤ ਛੱਡ ਕੇ ਖੜੋ ਜਾਂਦਾ ਸੀ। ਆਖੋ ਸਤਨਾਮ। ਅੱਜ ਫਰਕ ਇੰਨਾ ਏ ਵੀ ਸ਼ੇਰੇ ਪੰਜਾਬ ਉੱਠ ਕੇ ਸਤਿਕਾਰ ਕਰਦਾ ਸੀ ਤੇ ਅੱਜ ਵਾਲੇ ਕੁਰਸੀ ਤੇ ਤੇ ਬਾਕੀ ਪੈਰਾਂ 'ਚ ਬੈਠੇ। ਆਖੋ ਸਤਨਾਮ। ਫਰਕ ਇੰਨਾ ਹੀ। ਕਹਿਣ ਲੱਗੇ ਸਿੰਘ ਸਾਹਿਬ ਜੀ ਕੀ ਹੋਇਆ ਤੁਹਾਨੂੰ ਢਿੱਲਾ ਮੂੰਹ ਕੀਤਾ? ਕਹਿੰਦੇ ਜੀ ਕੋਈ ਚਿੰਤਾ ਅਰਦਾਸ ਕਰ, ਚੜ੍ਹਦੀ ਕਲਾ ਹੋਵੇ, ਫਤਿਹ ਹੋਵੇ ਮੈਦਾਨ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਅਰਦਾਸ ਕੀਤੀ, ਕਹਿਣ ਲੱਗੇ ਰਣਜੀਤ ਸਿਆਂ ਅਰਦਾਸਾਂ ਮੈਂ ਸੋਧਦਾ ਗੁਰੂ ਅੱਗੇ, ਕੀ ਦੇਵੇਂਗਾ ਗੁਰੂ ਨੂੰ ਓਏ? ਤੇ ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ ਤੂੰ ਅਰਦਾਸ ਕਰ, ਧੰਨ ਗੁਰੂ ਰਾਮਦਾਸ ਗਰੀਬ ਦੇ ਕਾਰਜ ਰਾਸ ਕਰਨ, ਮੇਰੀ ਜਿੰਨਾ ਚਿਰ ਜ਼ਿੰਦਗੀ ਦੇ ਸਵਾਸ ਹੈ ਮੇਰਾ ਆਪਣਾ ਮੂੰਹ ਵੀ ਤੇ ਮੇਰੇ ਖਜ਼ਾਨੇ ਦਾ ਮੂੰਹ ਵੀ ਗੁਰੂ ਰਾਮਦਾਸ ਦੇ ਘਰ ਲਈ ਸਦਾ ਖੁੱਲ੍ਹਾ ਰਹੇਗਾ। ਫਰਕ ਪੈ ਗਿਆ ਨਾ? ਉਹ ਰਾਜੇ ਨੇ ਆਖਿਆ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਲਈ, ਤੇ ਅੱਜ ਵਾਲੇ ਗੁਰੂ ਦੇ ਖਜ਼ਾਨੇ ਚੋਂ ਕੱਢ ਕੇ ਵਰਤੀ ਜਾਂਦੇ। ਆਖੋ ਸਤਨਾਮ। ਬਡਾਲਾ ਸਾਹਿਬ ਬੋਲਣ ਦਾ ਸੀ ਨਾ, ਮੈਂ ਵੀ ਸੁਣਿਆ। ਫਰਕ ਇੱਥੇ ਪੈ ਗਿਆ ਵੀ ਉਹ ਕਹਿੰਦਾ ਸੀ ਗੁਰੂ ਲਈ ਵਰਤਾਉਣਾ ਏ। ਨਿਜ਼ਾਮ ਹੈਦਰਾਬਾਦ ਨੇ ਚਾਨਣੀ ਭੇਟਾ ਕੀਤੀ ਸੁੰਦਰ ਚੰਦੋਆ, ਤੇ ਸ਼ੇਰੇ ਪੰਜਾਬ ਨੇ ਜਦੋਂ ਲੱਗਾ ਵੇਖਿਆ ਤੇ ਜਿਹੜੇ ਕਰਿੰਦੇ ਨੇ ਲਾਇਆ, ਕਹਿੰਦੇ ਆ ਕਿੰਨੇ ਲਾਇਆ ਏ? ਕਹਿਣ ਲੱਗੇ ਜੀ ਇਹਨਾਂ ਲਾਇਆ। ਉਹ ਕੰਬਣ ਲੱਗ ਪਿਆ, ਕਹਿੰਦੇ ਬਹੁਤ ਵੱਡੀ ਗੁਸਤਾਖੀ, ਉਹ ਡਰ ਗਿਆ। ਕਹਿੰਦੇ ਜੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਕੋਈ ਭੁੱਲ ਹੋ ਗਈ ਇਹਨੂੰ ਟੰਗਣ ਚ ਲਾਉਣ ਚ। ਤੇ ਸ਼ੇਰੇ ਪੰਜਾਬ ਕਹਿਣ ਲੱਗਾ ਬਹੁਤ ਵੱਡੀ ਭੁੱਲ ਹੋਈ, ਭੁੱਲ ਰੱਸੀਆਂ ਕੱਸਣ ਚ ਨਹੀਂ ਹੋਈ, ਇਹਦੇ ਖੰਭੇ ਗੱਡਣ ਚ ਨਹੀਂ ਹੋਈ ਜਾਂ ਇਹਨੂੰ ਬੰਨਣ ਚ ਨਹੀਂ, ਭੁੱਲ ਇਹ ਹੋਈ ਕਿ ਏਡੀ ਸੋਹਣੀ ਬਖਸ਼ਿਸ਼ ਮੇਰੇ ਵਰਗੇ ਮੰਗਤੇ ਦੇ ਸਿਰ ਤੇ ਨਹੀਂ, ਗੁਰੂ ਰਾਮਦਾਸ ਦੇ ਸਿਰ ਤੇ ਸੋਹਣੀ ਲੱਗਦੀ।
ਆਹ ਫਰਕ ਪਿਆ ਜੀ ਉਸ ਸਮੇਂ ਤੇ ਅੱਜ ਦਾ। ਉਹਨੇ ਅਰਦਾਸਾਂ ਕਰਾ ਕੇ ਜਥੇਦਾਰ ਸਾਹਿਬ ਨਾਲ ਵਾਅਦਾ ਕੀਤਾ ਕਿ ਜਿੰਨਾ ਚਿਰ ਮੇਰੇ ਸਾਹ ਚੱਲਦੇ ਨਾ, ਮੇਰੇ ਮੂੰਹ ਤੇ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਵੱਲੇ ਹੋਊ, ਜਿੱਥੇ ਮਰਜ਼ੀ ਵਰਤ ਲਿਓ। ਸੋਨਾ ਉਹਨੇ ਹੀ ਲਵਾਇਆ ਸੀ, ਪਹਿਲਾਂ ਨਹੀਂ ਸੀ ਲੱਗਦਾ, ਤੇ ਹੁਣ ਉਲਟ ਹੋ ਗਿਆ, ਹੁਣ ਖਜ਼ਾਨੇ ਦਾ ਮੂੰਹ ਮੇਰੇ ਘਰ ਨੂੰ ਹੋ ਗਿਆ ਏ ਤੇ ਸੋਨਾ ਜਿਹੜਾ ਜੇ ਪੂਰਾ ਫੱਟਾ ਆਉਂਦਾ ਤੇ ਉਹਦੇ ਚੋਂ ਅੱਧਾ ਹੋ ਜਾਂਦਾ, ਆਖੋ ਸਤਨਾਮ। ਅੱਧਾ ਉਧਰ ਲੱਗਦਾ ਤੇ ਅੱਧਾ ਮੇਰੇ ਕੋਲ ਆ ਜਾਂਦਾ ਏ। ਉਹਨੇ ਆਖਿਆ, ਰਣਜੀਤ ਸਿਆਂ, ਜੇ ਤੂੰ ਗੁਰੂ ਅੱਗੇ ਹੱਥ ਜੋੜ ਕੇ ਬਚਨ ਕੀਤਾ ਨਾ ਵੀ ਜਿੰਨਾ ਚਿਰ ਮੇਰੇ ਸਾਹ ਚੱਲਦੇ ਮੇਰਾ ਮੂੰਹ ਤੇ ਮੇਰੇ ਖਜ਼ਾਨੇ ਦਾ ਮੂੰਹ ਗੁਰੂ ਲਈ ਖੁੱਲ੍ਹਾ, ਲੈ ਫਿਰ ਮੈਂ ਵੀ ਵਾਅਦਾ ਕਰਦਾ ਏ, ਜਿੰਨਾ ਚਿਰ ਜਥੇਦਾਰ ਸਰਦਾਰ ਅਕਾਲੀ ਸਿੰਘ ਜੀ ਫੂਲਾ, ਜਿਨ੍ਹਾਂ ਦੇ ਅੰਦਰ ਬਖਸ਼ਿਸ਼ਾਂ, ਐਸਾ ਜਥੇਦਾਰ ਦੋਵੇਂ ਹੱਥ ਜੋੜ ਕੇ ਅਰਦਾਸ ਕਰਕੇ ਬਾਬਾ ਜੀ ਕਹਿਣ ਲੱਗੇ, ਇਹ ਤੇਰਾ ਮੂੰਹ ਤੇ ਖਜ਼ਾਨੇ ਦਾ ਮੂੰਹ ਖੁੱਲ੍ਹਾ ਹੈ ਨਾ, ਤੇ ਫਿਰ ਮੈਂ ਵੀ ਅਰਦਾਸਾਂ ਕਰਦਾ, ਮੈਂ ਕੌਮ ਦਾ ਜਥੇਦਾਰ ਐ, ਜਿੰਨਾ ਚਿਰ ਮੇਰੀਆਂ ਰਗਾਂ ਦੇ ਵਿੱਚ ਕਿਣਕਾ ਕਿਣਕਾ ਖੂਨ ਕੌਮ ਲਈ ਵਹਿ ਨਹੀਂ ਜਾਂਦਾ, ਮੇਰਾ ਮੂੰਹ ਵੀ ਗੁਰੂ ਰਾਮਦਾਸ ਦੀ ਅਰਦਲ ਤੇ ਹੋਵੇਗਾ। ਆਹ ਫਰਕ ਸੀ। ਅੱਜ ਨਹੀਂ, ਅੱਜ ਆਪਣੇ ਹਿੱਤ ਜੇ ਤੇ ਮੈਂ ਕੁਰਸੀ ਤੇ ਆ ਫਿਰ ਮੈਂ ਚੁੱਪ, ਅੱਜ ਮੈਨੂੰ ਲਾ ਦਿਓ ਤੇ ਫਿਰ ਮੈਂ ਵਿਰੋਧ ਕਰਨ ਲੱਗ ਪੈਣਾ, ਆਖੋ ਸਤਨਾਮ। ਪਹਿਲਾਂ ਕਿਉਂ ਨਹੀਂ ਬੋਲਦੇ? ਅੱਜ ਕੋਈ ਕਹਿੰਦੇ ਸਤਨਾਮ। ਇਹਦਾ ਮਤਲਬ ਗੁਰੂ ਥੋੜਾ ਪਿਆਰਾ, ਮੈਨੂੰ ਆਪਣੀ ਜਾਨ ਪਿਆਰੀ। ਤੇ ਸੁਥਰੇ ਸ਼ਾਹ ਦੀ ਗੱਲ ਮੈਂ ਲਾਗੇ ਕਰਾਂ, ਗੁਰੂ ਪਾਤਸ਼ਾਹ ਕਿਰਪਾ ਕਰਨ, ਉਹਨੇ ਕੀ ਕੀਤਾ? ਮਾਰੇ ਕਹਿੰਦੇ ਜਿਹਨੂੰ ਪਿਆਰ ਕਰਦਾ ਭੋਗ ਲਾ ਦੇ। ਉਹਨਾਂ ਥਾਲ ਦੇ ਉੱਤੋਂ ਕੱਪੜਾ ਚੁੱਕਿਆ ਤੇ ਚੌਂਕੜਾ ਮਾਰਿਆ ਤੇ ਪ੍ਰਸ਼ਾਦਾ ਛਕਣ ਲੱਗ ਪਏ। ਹੱਸ ਪਏ ਗੁਰੂ ਹਰਿਰਾਏ ਸਾਹਿਬ, ਸੰਗਤ ਵੀ ਬੜੇ ਮਹਾਰਾਜ ਖੁਸ਼ ਹੋਏ। ਜਦੋਂ ਛਕ ਕੇ ਹੱਥ ਹੁੱਥ ਧੋ ਕੇ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ। ਪਿਆਰ ਦੇ ਵਿੱਚ, ਕਿਉਂਕਿ ਬੋਲ ਜਿਹੜੇ ਭਾਵੇਂ ਬਾਅਦ ਚ ਆਏ, ਮੈਂ ਸਿਰਫ ਵਰਤੇ ਆ, ਕਿਉਂਕਿ ਜਿਹੜੀ ਆਪਾਂ ਨੂੰ ਫਤਿਹ ਮਿਲੀ ਨਾ, ਸਭ ਤੋਂ ਪਹਿਲੀ ਵਾਰੀ ਭੰਗਾਣੀ ਦਾ ਜੰਗ ਜਿੱਤਿਆ, ਉੱਥੇ ਪੀਰ ਬੁੱਧੂ ਸ਼ਾਹ ਦਾ ਜ਼ਿਕਰ ਕਰਾਂਗੇ। ਉਸ ਦਿਨ ਮਹਾਰਾਜ ਨੇ ਆਖਿਆ ਸੀ, ਪਾਤਸ਼ਾਹ ਤੁਹਾਡੀ ਜਿੱਤ ਹੋ ਗਈ, ਤੁਸੀਂ ਜਿੱਤ ਗਏ। ਮਹਾਰਾਜ ਕਹਿੰਦੇ ਜਿੱਤ ਮੇਰੀ ਨਹੀਂ, ਖਾਲਸੇ ਦੀ। ਸਭ ਤੋਂ ਪਹਿਲੀ ਵਾਰੀ ਉੱਥੇ ਫਤਿਹ ਬੁਲਾਈ ਸੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਚੇਤਾ ਰੱਖਿਓ। Good morning, good evening, good afternoon ਕਹਿਣ ਵਾਲਿਓ, ਸਤਿ ਸ੍ਰੀ ਅਕਾਲ ਵੀ ਭੁੱਲ ਗਈ ਕੱਟ ਕੁੱਟ ਕੇ, ਜੈਕਾਰਾ ਹੀ ਮੁਕਾਈ ਜਾਂਦੇ। ਉਹ ਬਾਤ ਕਾਹਦੀ ਜਿਹਦਾ ਹੁੰਗਾਰਾ ਹੀ ਨਾ ਹੋਵੇ, ਉਹ ਪੀਂਘ ਕਾਹਦੀ ਜਿਹਦਾ ਹੁਲਾਰਾ ਹੀ ਨਾ ਹੋਵੇ, ਉਹ ਕੌਮਾਂ ਕਾਹਦੀਆਂ ਜਿਨ੍ਹਾਂ ਦਾ ਜੈਕਾਰਾ ਹੀ ਨਾ ਹੋਵੇ। ਕਿੱਡਾ ਵੱਡਾ ਨਿਹੰਗਾ ਸਿੰਘਾਂ ਦਾ ਬੋਲਾ, ਹੌਲੀ ਹੌਲੀ ਕੱਟ ਕੱਟ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ। ਹੁਣ ਇਦੋਂ ਵੀ ਥੱਲੇ ਕਰਤਾ ਸਤਿ ਸ੍ਰੀ ਅਕਾਲ। ਚਲੋ ਜੀ, ਧੰਨ ਮੇਰੇ ਪਾਤਸ਼ਾਹ ਹੱਸੇ, ਕਹਿੰਦੇ ਸੁਥਰੇ ਸ਼ਾਹ ਆਹ ਕੀ ਕੀਤਾ ਈ? ਸੰਗਤ ਵੇਖਣ ਦੇ ਤੈਨੂੰ ਆਖਿਆ ਭੋਗ ਲਾਉਣਾ ਤੇ ਉਹਨੂੰ ਲਵਾ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਏ।
ਕਹਿੰਦੇ ਪਾਤਸ਼ਾਹ, ਲੋਕੀ ਤੇਰੇ ਦਰਬਾਰ 'ਚ ਝੂਠ ਮਾਰ ਜਾਂਦੇ ਆ, ਤੇਰੇ ਪ੍ਰਚਾਰਕ ਰਾਗੀ ਕਥਾਵਾਚਕ ਕਈ ਵਾਰੀ ਤੇਰੇ ਕੋਲ ਬਹਿ ਕੇ ਵੀ ਝੂਠ ਮਾਰ ਜਾਂਦੇ ਆ, ਮੇਤੋਂ ਨਹੀਂ ਵੱਜਦਾ। ਮੈਂ ਸਾਰੀ ਸੰਗਤ 'ਚ ਸੱਚ ਕੀਤਾ ਜੋ ਕੀਤਾ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਪਾਤਸ਼ਾਹ, ਤੁਸਾਂ ਨੇ ਆਖਿਆ ਭੋਗ ਉਹਨੂੰ ਲਵਾਈ ਜਿਹਨੂੰ ਸਭ ਤੋਂ ਵੱਧ ਪਿਆਰ ਕਰਦਾ ਏ। ਫਿਰ ਮਹਾਰਾਜ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਜੋ ਮਰਜ਼ੀ ਦੁਨੀਆ ਅੱਜ ਕਰੀ ਫਿਰਦੀ ਐ, ਕਹਿੰਦੇ ਸਭ ਤੋਂ ਪਿਆਰਾ ਤੇ ਆਪਣਾ ਪੇਟ ਹੀ ਹੈ ਨਾ। ਆਖੋ ਸਤਿਨਾਮ। ਸੱਚਾਈ ਕਿ ਨਹੀਂ? ਮੈਂ ਵੀ ਵਿੱਚ ਹਾਂ। ਸਾਰਿਆਂ ਨੂੰ ਢਿੱਡ ਦੀ ਪਈ ਆ, ਤਾਂ ਹੀ ਉਹਨੂੰ ਕੁਝ ਆਪਣਾ ਬਣ ਦਿਆ। ਤੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਾਜਿਆ ਨਾ, ਉਹਨਾਂ ਆਪਣੇ ਢਿੱਡ ਤੇ ਕਮਰ ਕੱਸਾ ਬੰਨ੍ਹ ਲਿਆ। ਇਤਿਹਾਸ ਆ ਮਹਾਰਾਜ ਸਾਹਿਬ ਕਿੱਡਾ ਘੇਰਾ ਪਿਆ, ਜਦੋਂ ਭੁੱਖ ਵੱਧਦੀ ਸੀ ਇੱਕ ਗੰਢ ਹੋਰ ਦੇ ਲੈਂਦੇ।